ਸਟਾਰਟ। ਲਓ ਮਿੱਤਰੋ, ਜੰਗਲੀ ਜਾਨਵਰ ਨੇ ਜੋ ਪਿੰਡਾਂ ਦੇ ਵਿੱਚ ਖੌਫ ਬਣਾਇਆ ਹੋਇਆ, ਉਹ ਗੱਲ ਕਿੰਨੀ ਕੁ ਸੱਚ ਹੈ ਤੇ ਕਿੰਨੀ ਕੁ ਝੂਠ ਹੈ, ਅੱਜ ਆਪਾਂ ਉਹ ਗੱਲ ਕਲੀਅਰ ਕਰਨ ਵਾਸਤੇ ਪਿੰਡ ਕਿਲੀ ਨਿਹਾਲ ਸਿੰਘ ਦੇ ਵਾਲੇ ਨਾਲ ਭਿੱਸੀਆਣੇ ਪਹੁੰਚੇ ਹੋਏ ਆ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੰਕਲ ਜੀ, ਬਹੁਤ ਜਾਣਿਆਂ ਨੂੰ ਇਹ ਗੱਲ ਲੱਗਦੀ ਹੈ ਵੀ ਉਹ ਜਾਨਵਰ ਜਿਹੜਾ ਜੰਗਲੀ ਪਿੰਡਾਂ ਦੇ ਵਿੱਚ ਆਇਆ ਹੋਇਆ, ਗੱਲ ਝੂਠੀ ਆ, ਤੇ ਉਹ ਅੱਜ ਆਪਾਂ ਇਹ ਦੱਸਣੀ ਹੈ ਵੀ ਕਿੰਨੀ ਕੁ ਸੱਚ ਹੈ ਤੇ ਕਿੰਨੀ ਕੁ ਝੂਠ ਹੈ।
ਸੱਚ ਬਾਈ, 100% ਹੀ ਸੱਚ ਹੈ, ਹੁਣ ਮੇਰੇ ਨਾਲ ਬੀਤੀ ਹੈ।
ਅੱਛਾ ਜੀ।
ਮੈਂ ਇਹ ਚੀਜ਼ ਦੱਸਦਾ।
ਓਕੇ।
ਹੁਣ ਜੇ ਬੰਦਾ ਗੱਪ ਮਾਰਦਾ ਮੰਨੀ ਜਾਵੇ, ਮੰਨੇ ਵੀ ਮੇਰੇ ਨਾਲ ਬੀਤੀ ਹੋਈ ਹੈ।
ਠੀਕ ਹੈ ਜੀ।
ਤੁਹਾਨੂੰ ਮੇਰੇ ਹੱਥ ਦੀਂਹਦੇ ਆ, ਹਾਂਜੀ। ਮੇਰੇ ਸਹੇਲੀਆਂ ਦੀਂਹਦੀਆਂ।
ਅੱਛਾ ਜੀ।
ਸਾਰੀ ਸਰੀਰ ਤੇ ਵੇਖ ਲਓ।
ਠੀਕ ਹੈ ਜੀ।
ਪੈਰਾਂ ਤੁਸੀਂ ਵੇਖ ਹੀ ਆਏ ਆ।
ਜੀ, ਜੀ।
ਜਾਂ ਜਿੱਥੇ ਖੂਨ ਡਿੱਗਾ ਉਹ ਵੇਖ ਆਏ ਆ। ਉਹ ਦੱਸੋ।
ਉਹ ਜੰਗਲੀ ਜਾਨਵਰ ਨੇ ਆਪਣੇ ਇੱਥੇ ਇੱਥੇ ਮਤਲਬ ਵੀ ਆਪਣਾ ਨੁਕਸਾਨ ਕੀਤਾ?
ਐ ਮੂੰਹ ਨੂੰ ਅਟੈਕ ਕੀਤਾ ਮੇਰੇ।
ਆ ਤੁਸੀਂ ਦੇਖ ਸਕਦੇ ਹੋ ਜੀ, ਮਾੜੀ ਜ਼ੂਮ ਕਰ ਦਿਓ ਅੱਖਾਂ ਤੇ ਵੀ, ਇੱਥੇ ਇੱਥੇ ਨੁਕਸਾਨ ਕੀਤਾ। ਤੇ ਕਿੰਨੇ ਟਾਂਕੇ ਲੱਗੇ ਹੋਏ ਆ ਜੀ ਇੱਥੇ?
45 ਤੇ 50 ਦੇ ਵਿੱਚ ਵਿੱਚ ਦੱਸਿਆ ਡਾਕਟਰ।
ਠੀਕ ਹੈ ਜੀ, ਤੇ ਇੱਕ ਆਪਣੇ ਹੋਰ ਹੱਥਾਂ ਤੇ ਹੱਥ ਵੀ ਦਿਖਾ ਦਿਓ ਜੀ।
ਆਹ ਹੱਥ ਦੇਖ ਲਓ ਜੀ।
ਤੇ ਆਹ ਤੁਸੀਂ ਦੇਖ ਸਕਦੇ ਹੋ।
ਦੇਖ ਸਕਦੇ ਆ, ਆਹ ਹੇਠਾਂ ਵੇਖ ਸਕਦੇ ਆ ਟਾਂਕੇ ਜਿਹੜੇ।
ਤੇ ਕਿਹੜੇ, ਜਦੋਂ ਅੰਮ੍ਰਿਤ ਵੇਲਾ ਸੀ, ਤੁਸੀਂ ਸੁਬਾਹ ਉੱਠੇ ਸੀ ਕਿ ਕਦੋਂ ਦਾ ਟਾਈਮ ਸੀ ਉਹ?
ਸਵੇਰੇ ਅੰਮ੍ਰਿਤ ਵੇਲਾ, 4 ਵੱਜ ਕੇ ਤੇ 4-5 ਮਿੰਟ ਦਾ ਟਾਈਮ ਹੀ ਹੈ, 4।
ਠੀਕ ਹੈ ਜੀ, ਠੀਕ ਹੈ। ਤੇ ਉਹ ਜਦੋਂ ਆਇਆ, ਤੁਸੀਂ ਗੇਟ ਖੋਲ੍ਹਿਆ, ਉਦੋਂ ਆਪ ਤੁਹਾਡੇ ਤੋਂ ਕੋਈ ਅਟੈਕ ਕੀਤਾ ਉਹਨੇ, ਹਮਲਾ ਕੀਤਾ ਕਿ ਮਤਲਬ ਕੀ ਕਾਰਨ
ਗੇਟ ਖੋਲ੍ਹ ਕੇ ਮੈਂ ਦੋ ਕਰਮਾਂ ਗਾਂਹ ਗਿਆ ਸਿਰਫ।
ਅੱਛਾ, ਮਤਲਬ ਉਦਾਂ ਤੁਸੀਂ ਨਾਰਮਲ ਜਿਵੇਂ ਅੰਮ੍ਰਿਤ ਵੇਲੇ ਉੱਠਦੇ ਆ, ਤੁਸੀਂ ਤਾਂ ਉੱਠੇ, ਤੁਹਾਨੂੰ ਨਹੀਂ ਸੀ ਪਤਾ ਵੀ ਗੇਟ ਖੜਕ ਰਿਹਾ ਜਾਂ ਮਤਲਬ ਆਪ ਹੀ ਬਾਹਰ ਗਏ ਤੁਸੀਂ?
ਆਪੇ ਮੈਂ ਬਾਹਰ ਗਿਆ ਵੀ ਮੁੰਡੇ ਨੇ ਗੁਰਦੁਆਰੇ ਜਾਣਾ ਸੀਗਾ।
ਹਾਂਜੀ।
ਉਹਨੇ ਮੋਟਰਸਾਈਕਲ ਸਟਾਰਟ ਕਰਤਾ।
ਠੀਕ ਹੈ ਜੀ।
ਤੇ ਮੈਂ ਵੀ ਬਾਰ ਖੋਲ੍ਹਣਾ, ਬੁੜੀਆਂ ਮੈਂ ਬਾਰ ਖੋਲ੍ਹਦੇ, ਮੁੜ ਕੇ ਬਾਹਰ ਭੇੜਦੇ, ਮਗਰੋਂ ਕੀ ਕਰਨਾ ਬਾਰ ਖੁੱਲ੍ਹਾ ਛੱਡ ਕੇ।
ਜੀ।
ਤੇ ਮਗਰੋਂ ਬਾਹਰ ਭੇੜ ਦੇ ਤੇ ਆਪੇ ਵੀ ਉਹ ਜਾ ਗਾਂਹ ਟੱਪ ਜੂਗਾ।
ਤੇ ਜਿਹੜੀ ਹੁਣ ਖਬਰ ਦੱਸੀ ਜਾ ਰਹੀ ਹੈ, ਇਹ ਆਪਾਂ ਨੂੰ ਬਹੁਤ ਜਾਣਿਆਂ ਨੂੰ ਪਤਾ ਨਹੀਂ। ਇਹ ਆਪਣਾ ਇੱਕ ਵਾਰੀ ਪਿੰਡਾਂ ਦੇ ਨਾਮ ਤੁਸੀਂ ਦੱਸ ਦਿਓ ਜੀ ਆਪਣੇ ਮੂੰਹੋਂ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਉਹਨੇ ਫਿਰਦਾ?
ਪਹਿਲਾਂ ਬੁਰਜੀ ਕੁੱਤੇ ਕੱਤ ਨੂੰ ਪਿਆ ਜੀ 10 ਕੁ ਵਜੇ ਰਾਤ ਨੂੰ।
ਠੀਕ ਹੈ।
ਤੇ ਮਹਿਮੇ ਭਗਵਾਨ ਨੇ ਮਹਿਮੇ ਪਿਆ ਹੈ। ਹਾਂਜੀ। ਉੱਥੇ ਪਾਣੀ ਲਾਉਣ ਵਾਲੇ ਬੰਦੇ ਨੂੰ ਬਾਂਹ ਉਹਦੀ ਫੜੀ ਹੈ।
ਅੱਛਾ।
ਉਹ ਬੰਦਾ ਡਿੱਗ ਪਿਆ।
ਓਕੇ।
ਉਦੋਂ ਬਾਅਦ ਕਿਲੀ ਆਇਆ, ਉੱਥੇ ਕਿਲੀ ਕੋਈ ਕੁੱਤੇ ਨੂੰ ਪਿਆ, ਕੁੱਤੇ ਨੇ ਮੂੰਹ ਕੱਢਿਆ ਬਾਹਰ ਮੰਜੇ ਤਖਤੇ ਹੇਠਾਂ ਦੀ, ਉਹ ਕੁੱਤੇ ਦਾ ਮੂੰਹ ਪਾੜਿਆ।
ਠੀਕ ਹੈ ਜੀ।
ਪੰਜਾ ਪੁੰਜਾ ਮਾਰਿਆ, ਕੁਝ ਵੀ ਕੀਤਾ, ਉਹ ਪਾਟਿਆ। ਉਹ ਕੁੱਤਾ ਡਰ ਕੇ ਗਿਆ ਤਖਤਾਂ 'ਚ ਵੱਜਿਆ।
ਹਾਂਜੀ।
ਤਖਤਾਂ 'ਚ ਵੱਜਿਆ, ਉਦੋਂ ਬਾਅਦ ਭਿੱਸੀਆਂ ਆਇਆ।
ਹਾਂਜੀ।
ਭਿੱਸੀਆਂ ਆਉਣ ਤੋਂ ਬਾਅਦ ਇੱਥੇ ਸਾਡੇ ਟੱਲੇ ਦੀ ਜਗ੍ਹਾ ਬਣੀ ਵੀ ਆ, ਉੱਥੇ ਮੁੰਡਾ ਘਰ ਹੈ, ਮਿੱਠੂ ਦਾ ਮੁੰਡਾ ਇੱਕ।
ਅੱਛਾ।
ਉਹਨਾਂ ਦੇ ਕੁੱਤੇ ਨੂੰ ਪਿਆ।
ਓਕੇ।
ਜੋ ਕੁੱਤੇ ਨੂੰ ਪਿਆ, ਬਾਰ ਖੁੱਲ੍ਹਾ ਸੀ ਤੇ ਉਹ ਘਰੇ ਵੜ ਗਿਆ ਅੰਦਰ ਕੁੱਤਾ। ਕੁੱਤਾ ਘਰੇ ਵੜੇ ਤੇ ਬੁੜੀਆਂ ਉੱਠੀਆਂ ਤੇ ਬੁੜੀਆਂ ਨੂੰ ਪੈ ਗਿਆ।
ਅੱਛਾ ਜੀ।
ਬੁੜੀਆਂ ਦਾ ਹੱਥੋਂ ਕੋਟ ਕੰਨ ਮੋਟੀ ਜਿਹੀ ਪਾਈ ਵੀ ਵਾਲ ਨਾ ਲੱਗਣੇ ਕਰਕੇ।
ਹਾਂਜੀ।
ਉਹਦਾ ਕੋਟ ਪਾੜਿਆ।
ਠੀਕ ਹੈ।
ਜਦੋਂ ਬੁੜੀ ਦੇ ਘਰੋਂ ਉੱਠਿਆ, ਉਹਦਾ ਹਸਬੈਂਡ ਉੱਠਿਆ ਤੇ ਉਹਨੂੰ ਉੱਠਣ ਦੇ ਕਾਰਨ ਉਹਨੇ ਹੈਦ ਕੀਤਾ ਤੇ ਉਹਦਾ ਗੁੱਟ ਫੜਿਆ ਹੋਇਆ ਹੈ।
ਠੀਕ ਹੈ।
ਉਹਦੇ ਵੀ ਆਹ ਪੱਟੀ ਬੰਨ੍ਹੀ ਹੋਈ ਹੈ ਗੁੱਟ ਤੇ।
ਠੀਕ ਹੈ ਜੀ।
ਤੇ ਟੀਕੇ ਟੂਕੇ ਉਹ ਵੀ ਲਵਾਈ ਜਾਂਦਾ ਹੈ।
ਹਾਂਜੀ।
ਉਹਨੇ ਰਾਤ ਨੂੰ ਟੀਕੇ 3 ਵਜੇ ਲਵਾਏ ਹੈ।
ਜੀ।
ਮੇਰੇ 4 ਵਜੇ ਵਾਰਦਾਤ ਹੋਈ ਹੈ।
ਠੀਕ ਹੈ ਜੀ।
4 ਵੱਜ ਕੇ 4-5 ਮਿੰਟ ਤੇ।
ਤੇ ਇੱਕ ਆਪਾਂ ਮਤਲਬ ਲੋਕਾਂ ਨੂੰ ਸੁਝਾਅ, ਇੱਕ ਮੈਸੇਜ ਆਪਦੇ ਵੱਲੋਂ ਦੇਣਾ ਚਾਹੁੰਦੇ ਹੋ ਵੀ ਧਿਆਨ ਰੱਖਣ ਯੋਗ ਗੱਲ ਕੀ ਹੈ ਸਵੇਰੇ ਜਾਂ ਕਿੰਨੇ ਕੁ ਵਜੇ ਤੁਸੀਂ ਰਾਤ ਨੂੰ ਹੁਣ ਬਾਹਰ ਨਿਕਲਣ ਨੂੰ ਲੋਕ ਘਰੋਂ ਹਟ ਗਏ, ਜਾਂ ਤੁਹਾਨੂੰ ਬਾਹਰ ਅੱਗੇ ਨਾ ਪਹਿਲਾਂ ਚਹਿਲ ਪਹਿਲ ਜ਼ਿਆਦਾ ਹੁੰਦੀ ਸੀ, ਹੁਣ ਕਿੰਨਾ ਕੁ ਲੱਗਦਾ, ਹੁਣ ਸੁੰਨਸਾਨ ਪਈ ਰਹਿੰਦੀ ਹੈ ਬਿਲਕੁਲ?
ਸੁੰਨਸਾਨ ਫੁੱਲ ਪੂਰੀ ਸੁੰਨਸਾਨ ਹੈ। ਰਾਤ ਨੂੰ ਬਾਈ ਕੋਈ ਕੁੱਤਾ ਵੀ ਨਹੀਂ ਭੌਂਕਦਾ ਕੋਈ।
ਅੱਛਾ।
ਐਨੇ ਕੁੱਤੇ ਹੈਮਗੇ, ਕੁੱਤੇ ਪੈਂਮੇ ਹੋਏ ਆ।
ਠੀਕ ਹੈ ਜੀ।
ਕੁੱਤਾ ਨਹੀਂ ਕੋਈ ਭੌਂਕਦਾ। ਦੂਜੇ ਮੈਂ ਇੰਨੀ ਕੁ ਮੇਰੀ ਬੇਨਤੀ ਹੈ ਵੀ ਮੇਰੇ ਨਾਲ ਤਾਂ ਹੱਡ ਬੀਤੀ ਹੈ।
ਜੀ। ਜੀ।
ਇੱਕ ਭਰਾ ਕੋਈ ਐਵੇਂ ਚੌੜ ਚੌੜ ਚ ਨਾ ਕੋਈ ਝੁੱਗਾ ਚੌੜ ਕਰਾ ਲਿਆ ਆਪਦਾ, ਠੀਕ ਹੈ ਨਾ?
ਹਾਂਜੀ।
ਵੀ ਐਵੇਂ ਭਕਾਈ ਮਾਰਦਾ ਹੈ।
ਜੀ।
ਜਿਹਨੇ ਆਉਣਾ ਮੇਰੇ ਕੋਲ ਇੱਥੇ ਆ ਸਕਦਾ ਹੈ।
ਤੇ
ਜਾਂ ਮੇਰਾ ਟੈਲੀਫੋਨ ਤੇ ਸੰਪਰਕ ਕਰ।
ਪਹਿਲਾਂ ਤਾਂ ਬਾਈ ਇਹ ਜਦੋਂ ਸਹੀ ਵੇਖੀਏ ਤਾਂ ਐਂ ਲੱਗਦਾ ਵੀ ਇਹ ਕੁੱਤਾ ਹੈ, ਵੀ ਸ਼ਿਕਾਰੀ ਕੁੱਤੇ ਨਾਲੋਂ ਤਕੜਾ ਲੱਗਿਆ ਮੈਨੂੰ।
ਵੀ ਤੇਜ਼ੀ ਤੋਂ, ਤੁਹਾਡੇ ਵੱਲ ਤੇਜ਼ੀ ਨਾਲ ਇੰਨੀ ਨਾਲ ਆਇਆ ਵੀ
ਹਾਂ। ਘੱਟੋ ਘੱਟ 8 ਫੁੱਟ ਤੋਂ ਅਟੈਕ ਕੀਤਾ ਮੇਰੇ, 7-8 ਫੁੱਟ ਤੋਂ ਸਿੱਧਾ ਜ਼ੋਰ ਨਾਲ, ਖੜੇ ਨਹੀਂ, ਬੈਠੇ ਨੂੰ ਅਟੈਕ ਕੀਤਾ।
ਤੇਜ਼ੀ ਨਾਲ ਆਉਣ ਕਰਕੇ ਤੁਸੀਂ ਪਹਿਚਾਣ ਨਹੀਂ ਕਰ ਸਕੇ ਉਹਦੀ।
ਵੀ ਮੈਂ ਤਾਂ ਆਖਿਆ ਵੀ ਕੁੱਤਾ ਹੈ ਬਾਈ, ਉਹਨੇ ਹਊ ਕੀਤੀ ਮੈਨੂੰ, ਤੇ ਮੈਂ ਆਖਿਆ ਵੀ ਕੁੱਤਾ ਹੈ, ਮੈਂ ਤੂੰ ਕਰਦਾ ਇੱਥੇ, ਮੈਂ ਤਾਂ ਇੰਨੀ ਗੱਲ ਆਖੀ ਹੈ।
ਠੀਕ ਹੈ।
ਤੇ ਮੈਨੂੰ ਉਹਦੇ ਪਰ ਲੱਗਿਆ ਜੀ, ਉਹਨੇ ਅਟੈਕ ਕੀਤਾ ਉਹਨੇ ਬਸ।
ਤੇ ਫਿਰ ਉਹ ਬਾਅਦ ਚ ਤੁਹਾਨੂੰ ਕਿਸੇ ਨੇ, ਘਰਦਿਆਂ ਨੇ ਭੱਜ ਕੇ ਤੁਸੀਂ ਰੌਲਾ ਪਾਇਆ, ਫੇਰ ਬਚਾਇਆ ਕਿ ਆਪਦੀ ਆਪ ਕੋਈ?
ਆਪਣੇ ਆਪ ਜਿਵੇਂ ਮੇਰੇ ਹੱਥ ਦੇ ਮੂੰਹ ਨੂੰ ਪੈ ਗਏ।
ਹਾਂਜੀ।
ਉਹਦੇ ਬਾਅਦ ਉਹ ਤੁਰ ਗਿਆ।
ਠੀਕ ਹੈ।
ਤੇ ਮੈਂ ਬਾਅਦ ਚ ਮੇਰਾ ਮੁੰਡਾ ਗਿਆ ਬਾਅਦ ਚ, ਉਹਨੇ ਜਾਣ ਤੋਂ ਬਾਅਦ ਮੈਨੂੰ ਕਹਿੰਦਾ ਤੂੰ ਘਰੇ ਆ ਜਾ, ਰਹਿਣ ਦੇ, ਕੀ ਕਰਦਾ ਸੀ? ਮੈਂ, ਮੈਨੂੰ ਕੁੱਤਾ ਪੈ ਗਿਆ ਯਾਰ।
ਠੀਕ ਹੈ।
ਕੁੱਤਾ ਪੈਣ ਦੇ ਕਾਰਨ ਉਹਨੂੰ ਕੋਈ ਪਤਾ ਨਹੀਂ ਲੱਗਿਆ ਗਾ। ਜਦੋਂ ਮੈਂ ਆਖਿਆ ਜੀ ਚਾਬੀ ਚੱਕ ਲਾ।
ਹਾਂਜੀ।
ਚਾਬੀ ਚੱਕਣ ਲੱਗਾ, ਫਿਰ ਉਹਨੂੰ ਪਤਾ ਲੱਗਿਆ ਵੀ ਮੈਲਾ ਹੈ।
ਠੀਕ ਹੈ, ਠੀਕ ਹੈ।
ਮੈਲੇ ਨਿਸ਼ਾਨ ਤੋਂ ਹੀ ਵੇਖ ਆਏ ਆ, ਜਾਂ ਜਿੱਥੇ ਮੈਂ ਮੂੰਹ ਧੋਤਾ ਤੁਹਾਨੂੰ ਵੇਖ ਹੀ ਰਿਹਾ ਵੀ ਆਹ ਚੀਜ਼ ਹੈ।
ਤੇ ਇੱਕ ਹੋਰ ਗੱਲ ਜੀ, ਜਿਵੇਂ ਹੁਣ ਜੰਗਲਾਤ ਮਹਿਕਮੇ ਵੱਲੋਂ ਕੋਈ, ਪ੍ਰਸ਼ਾਸਨ ਵੱਲੋਂ ਕੋਈ ਟੀਮ ਆਪਦਾ ਕੰਮਕਾਰ ਕਰ ਰਹੀ ਹੈ, ਮਤਲਬ ਉਹਨੂੰ, ਮਤਲਬ ਤੁਹਾਨੂੰ ਬਚਾਉਣ ਵਾਸਤੇ ਪਿੰਡ ਵਾਲਿਆਂ ਨੂੰ?
ਫਿਰਦੇ ਜ਼ਰੂਰ ਹੈ, ਉੱਥੇ ਪਿੰਜਰਾ ਲਾ, ਉੱਥੇ ਪਿੰਜਰਾ ਲਾ, ਅੱਜ ਤੱਕ ਫੜਿਆ ਨਹੀਂ ਗਿਆ, ਜਾਲ ਲਾਇਆ ਹੈ।
ਠੀਕ ਹੈ।
ਕਿਸੇ ਨੇ ਫੜਿਆ ਨਹੀਂ, ਹਜੇ ਤੱਕ ਫੜਿਆ ਨਹੀਂ ਗਿਆ ਗਾ।
ਤੇ ਉਹਨਾਂ ਨੇ ਜਿਹੜੇ ਪੈਰਾਂ ਦੇ ਨਿਸ਼ਾਨ ਵੇਖ ਕੇ ਉਹਨਾਂ ਨੇ ਕੀ ਕਲੀਅਰ ਕੀਤਾ ਵੀ ਇਹ ਕੀ ਹੈ? ਲੋਕਾਂ ਨੂੰ ਇੱਕ ਵਹਿਮ ਕੱਢਣਾ, ਲੋਕ ਕਹਿੰਦੇ ਵੀ ਗਿੱਦੜ ਆ, ਲੰਗੂਰ ਆ, ਇਹ
ਇਹਨਾਂ ਦਾ ਮਹਿਕਮੇ ਮੈਨੂੰ ਕਹਿੰਦੇ ਸੀਗੇ ਵੀ ਇਹ ਤਾਂ ਗਿੱਦੜ ਹੈ ਜੀ, ਇਹ ਤਾਂ ਬਘਿਆੜ ਹੈ, ਇਹ ਐਂ ਹੋ ਸਕਦਾ ਹੈ। ਤੇ ਇਹਨਾਂ ਦੇ ਏਰੀਆ ਹੋ ਗਿਆ, ਹੁੰਦਾ ਕੋਈ ਏਰੀਆ ਕੌਣ ਵੱਜਦਾ, ਕੌਣ ਵੱਜਦਾ, ਉਹ ਸੀਗਾ।
ਠੀਕ ਹੈ।
ਤੇ ਉਦੋਂ ਬਾਅਦ ਫਿਰ ਤੀਜੇ ਕੁ ਦਿਨ, ਤੀਜੇ ਕੁ ਚੌਥੇ ਦਿਨ ਕੋਈ ਡਾਕਟਰ ਇੱਥੋਂ ਆਇਆ ਹੈ, ਉਹ ਪਸ਼ੂ ਇਹ ਸਾਂਭਦਾ ਚੀਤੇ ਤੇ। ਉਹਨੇ ਜਿਵੇਂ ਤੂੰ ਤੇ ਮੈਂ ਜੀ ਹੋਈ ਉਹਦੇ ਨਾਲ, ਮੈਨੂੰ ਤੇਰੇ ਵਾਂਗੂ ਕਹਿੰਦਾ ਵੀ ਤੇਰੀ ਦਾ ਪੁੱਠੇ ਤੇ ਤਾਂ ਯਾਰ ਇਹ ਨੌਂਦਰਾਂ ਵੱਜ ਗਈਆਂ।
ਅੱਛਾ।
ਮੈਂ ਕਿਹਾ ਨੌਂਦਰਾਂ ਵੱਜੀਆਂ, ਨੌਂਦਰਾਂ ਤਾਂਹ ਨੂੰ ਵੱਜਦੀਆਂ ਹੁੰਦੀਆਂ, ਠਾਹ ਨੂੰ ਵੱਜਦੀਆਂ ਹੁੰਦੀਆਂ? ਮੇਰੇ ਦੰਦ ਪਏ ਹੋਏ ਆ।
ਓਕੇ।
ਉਹ ਘਬਰਾਇਆ, ਫਿਰ ਉਹਨੇ ਹੱਥ ਤੇ ਵੇਖੇ ਮੇਰੇ, ਉਹਨੇ ਆਹ ਵੇਖਣ ਤੋਂ ਬਾਅਦ ਫਿਰ ਉਹ ਬਾਹਰ ਵੇਖ ਕੇ ਗਿਆ, ਪੈੜਾਂ ਵੇਖੀਆਂ।
ਠੀਕ ਹੈ।
ਤੇ ਪੈੜਾਂ ਮੈਂ ਮੇਰੇ ਭਾਈ ਨੂੰ ਕਹਿੰਦਾ ਵੀ ਇਹ ਵਾਕਈ ਦਾ ਚੀਤੇ ਦਾ ਬੱਚਾ ਹੈ।
ਹਾਂਜੀ।
ਤੇ ਹੈ ਕੋਈ 2-4 ਸਾਲਾਂ ਦਾ, ਜ਼ਿਆਦਾ ਵੱਡਾ ਨਹੀਂ ਹੈ, ਵੱਧ ਤੋਂ ਵੱਧ 4 ਸਾਲਾਂ ਦਾ ਹੈਗਾ ਇਹ।
ਠੀਕ ਹੈ ਜੀ, ਠੀਕ ਹੈ। ਤੇ ਇੱਕ ਹੁਣ ਕੈਮਰੇ ਦੇ ਵਿੱਚੋਂ ਕੁਝ ਸੁਣਿਆ ਵੀ ਕੈਮਰੇ ਦੇ ਵਿੱਚ ਕਿਸੇ ਨਾ ਕਿਸੇ ਦੇ ਤਸਵੀਰਾਂ ਕੈਦ ਹੋਈਆਂ, ਤੇ ਉਹ ਦੇਖੀ, ਉਹ ਕਿੱਥੋਂ ਦੇ ਕੈਮਰੇ ਦੇ ਵਿੱਚ ਹੋਈਆਂ ਤਸਵੀਰਾਂ, ਆਪਾਂ ਜਿਹੜੀ ਰਾਤ ਦੇ ਵੇਲੇ ਇੱਕ ਕੈਦ ਕੀਤੀ ਗਈ ਹੈ ਤਸਵੀਰ?
ਸਾਡੇ ਹਵਾਈ ਅੱਡੇ ਨਾਲ ਕੰਧ ਦੇ ਨਾਲ ਕੈਮਰੇ ਲੱਗੇ ਆ ਚਾਰ ਚੁਫੇਰੇ।
ਠੀਕ ਹੈ ਜੀ।
ਸਿਕਿਉਰਿਟੀ ਵਾਲਿਆਂ ਦੇ, ਉਹ ਜੇ ਕੈਮਰੇ 'ਚ ਆਈ ਵੀ ਆ ਉਹ।
ਮਤਲਬ ਵੀ ਹੁਣ ਉਹਦੇ ਚ ਕਲੀਅਰ ਹੋ ਗਿਆ ਵੀ ਇਹ ਲੈਪਰਡ ਹੈ ਚੀਤੇ ਦੀ ਜਾਂ ਤੇਂਦੂਏ ਦੀ ਨਸਲ ਦੇ ਵਿੱਚੋਂ ਕੁਛ ਨਾ ਕੁਛ ਹੈ ਇਦਾਂ ਦਾ ਖਤਰਨਾਕ ਜਾਨਵਰ।
ਉਹ ਸਾਡੇ ਕੋਲੇ ਨਹੀਂ ਆਈ, ਬਟ ਲੋਕਾਂ ਕੋਲੇ ਆਈਆਂ ਹਾਂ।
ਵੀ ਕੈਮਰੇ ਦੇ ਵਿੱਚ ਆਈ ਆ।
ਜਮਾਂ ਸੱਚ ਹੈ ਜੀ, ਉਹ ਜਮਾਂ ਸੱਚ ਹੈ।
ਲਓ ਮਿੱਤਰੋ, ਜਿਹੜੀ CCTV ਕੈਮਰੇ ਵਾਲੀ ਹਵਾਈ ਅੱਡੇ ਦੇ ਨਾਲ ਭਿੱਸੀਆਣਾ ਹਵਾਈ ਅੱਡਾ ਕਿਲੇ ਨਿਹਾਲ ਸਿੰਘ ਵਾਲੇ ਦੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਹੈ। ਤੇ ਜਿਹੜੀ ਸਕਰੀਨ ਚੱਲਦੀ ਹੈ, ਵੀਡੀਓ ਰਿਕਾਰਡਿੰਗ ਆਪਾਂ ਨੀਚੇ ਸਕਰੀਨ ਤੇ ਵੀ ਲਾਵਾਂਗੇ। ਤੇ ਬਹੁਤ ਜਾਣਿਆਂ ਦਾ ਇਹ ਰਿਵਿਊ ਸੀ, ਆਪਾਂ ਪਹਿਲਾਂ ਜਦੋਂ ਰੀਲ ਵੀਡੀਓ ਪਾਈ ਸੀ ਇਸ ਬਾਰੇ ਵੀ ਇਹ ਫੇਕ ਆ, ਝੂਠੀ ਖਬਰ ਹੈ, ਵੀ ਹਰ ਸਾਲ ਹੁੰਦਾ ਰਹਿੰਦਾ, ਇਦਾਂ ਦੀ ਕੋਈ ਝੂਠੀ ਖਬਰ ਨਹੀਂ। ਇਹ ਗੱਲ ਕਲੀਅਰ ਕਰਨ ਵਾਸਤੇ ਹੀ ਆਪਾਂ ਪਿੰਡ ਭਿੱਸੀਆਣਾ ਕਿਲੀ ਵਾਲੇ ਦੇ ਨਾਲ ਜ਼ਿਲ੍ਹਾ ਬਠਿੰਡਾ ਪਹੁੰਚੇ ਹੋਏ ਆ। ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਤੇ ਪੇਜ ਕਰ ਲਓ ਫੋਲੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਠੀਕ ਆ।